ਪੰਜਾਬ ਦੇ ਨੌਜਵਾਨ ਅਕਸਰ ਹੀ ਵਿਦੇਸ਼ਾਂ ਦਾ ਰੁਖ ਇਖਤਿਆਰ ਕਰਦੇ ਨੇ, ਭਾਵੇਂ ਕੋਈ ਛੋਟੀ ਕੰਟਰੀ ਹੋਵੇ, ਭਾਵੇਂ ਕੋਈ ਵੱਡੀ ਕੰਟਰੀ ਹੋਵੇ। ਤਾਂ ਕਈ ਵਾਰ ਵਿਦੇਸ਼ਾਂ ਦੇ ਵਿੱਚ ਜਾ ਕੇ ਸਫਲ ਹੋ ਜਾਂਦੇ ਨੇ, ਪਰ ਕਈ ਵਾਰ ਅਜਿਹੀਆਂ ਕੰਟਰੀਆਂ ਦੇ ਵਿੱਚ ਨੌਜਵਾਨ ਫਸ ਜਾਂਦੇ ਨੇ ਜਿਸ ਤੋਂ ਬਾਅਦ ਉਹਨਾਂ ਦੇ ਕੋਲ ਕੋਈ ਚਾਰਾ ਨਹੀਂ ਰਹਿੰਦਾ। ਫਿਰ ਸੋਸ਼ਲ ਮੀਡੀਆ ਹੀ ਇੱਕ ਅਜਿਹਾ ਚਾਰਾ ਹੁੰਦਾ ਜਿੱਥੇ ਵੀਡੀਓ ਪਾ ਕੇ ਮਦਦ ਮੰਗੀ ਜਾਂਦੀ ਆ। ਅਜਿਹੇ ਹੀ ਨੌਜਵਾਨ ਨੇ ਹੁਸ਼ਿਆਰਪੁਰ ਦੇ, ਜੋ ਕਿ ਕੁਵੈਤ ਦੇ ਵਿੱਚ ਫਸੇ ਨੇ, ਜਿਹੜੇ ਕਹਿ ਰਹੇ ਨੇ, ਹਾਏ ਰੱਬਾ, ਅਸੀਂ ਤਾਂ ਕੁੱਟ ਖਾ ਰਹੇ ਹਾਂ ਪੰਜਾਬੀ ਹੋਣ ਕਰਕੇ। ਸੋਲਾਂ ਸੋਲਾਂ ਘੰਟੇ ਕਹਿੰਦੇ ਕੰਮ ਕਰਵਾ ਕੇ ਵੀ ਸਾਨੂੰ ਦਿਹਾੜੀ ਨਹੀਂ ਦਿੱਤੀ ਜਾਂਦੀ। ਤਾਂ ਕੀ ਕੁਝ ਕਹਿ ਰਹੇ ਨੇ, ਕੌਣ ਨੇ ਇਹ ਨੌਜਵਾਨ, ਕਦੋਂ ਕੁਵੈਤ ਗਏ ਸੀ, ਕੌਣ ਇਹਨਾਂ ਦੇ ਨਾਲ ਅਜਿਹਾ ਮਾੜਾ ਵਤੀਰਾ ਕਰ ਰਿਹਾ, ਪੂਰੀ ਗੱਲਬਾਤ ਤੁਹਾਨੂੰ ਨੌਜਵਾਨਾਂ ਦੀ ਜ਼ੁਬਾਨੀ ਸੁਣਾਉਂਦੇ ਹਾਂ, ਜਿਨ੍ਹਾਂ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਸਾਂਝੀ ਕਰਕੇ ਮਦਦ ਦੀ ਗੁਹਾਰ ਲਗਾਈ ਹੈ।
ਭਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਭਾਈ ਸਤਿ ਸ਼੍ਰੀ ਅਕਾਲ ਜੀ।
ਹਾਂ ਮੈਂ
ਭਾਜੀ ਅਸੀਂ ਹੈਗੇ ਕੁਵੈਤ ਜੀ, ਠੀਕ ਹੈ ਜੀ। ਸਾਡਾ ਏਜੰਟ ਹੈਗਾ ਗਗਨ ਚੱਬੇਵਾਲ ਸੈਣੀ ਜੀ, ਠੀਕ ਹੈ ਜੀ।
ਗਗਨ ਐਂਟਰਪ੍ਰਾਈਜ਼ ਦੁਕਾਨ ਆ।
ਹਮ,
ਅਤੇ ਭਾਜੀ ਸਾਡਾ ਜਿਹੜਾ ਰਬਾਬ ਹੈ ਇੱਥੇ ਕੁਵੈਤੀ, ਉਹ ਸਾਡੇ ਨਾਲ ਕਰਦਾ ਜੀ ਕੁੱਟਮਾਰ ਆਣ ਕੇ ਕਮਰਿਆਂ 'ਚ, ਠੀਕ ਹੈ ਜੀ।
ਅਸੀਂ ਅਠਾਰਾਂ ਅਠਾਰਾਂ ਘੰਟੇ ਕੰਮ ਕਰਦੇ ਹਾਂ।
ਸਾਨੂੰ ਅਠਾਰਾਂ ਘੰਟੇ ਅਸੀਂ ਕੰਮ ਕਰਦੇ, ਉਹ ਕਹਿੰਦਾ ਅਠਾਰਾਂ ਨਹੀਂ, ਤੁਸੀਂ ਚੌਵੀ ਚੌਵੀ ਘੰਟੇ ਕਰੋ ਕੰਮ, ਅਤੇ ਮੈਨੂੰ ਔਡਰ ਨਾਲ ਮਤਲਬ ਆ ਜੀ, ਠੀਕ ਹੈ ਜੀ।
ਨਾ ਸਾਨੂੰ ਤਨਖਾਹ ਦਿੰਦਾ, ਨਾ ਅਸੀਂ
ਚਾਹੇ ਭੁੱਖੇ ਮਰੋ।
ਉਹ ਕਹਿੰਦਾ ਜੀ, ਉਹ ਕਹਿੰਦਾ ਤੁਹਾਨੂੰ ਮੈਂ ਕੰਪਨੀ 'ਚੋਂ ਬਾਹਰ ਕੱਢ ਕੇ ਤੁਹਾਡੇ 'ਤੇ ਮੈਂ ਕੇਸ ਕਰਨਾ ਜੀ, ਠੀਕ ਹੈ ਭਾਜੀ।
ਰੋਟੀ ਖਾਂਦੇ ਹਾਂ ਟਾਈਮ ਨਾਲ।
ਅਤੇ ਭਾਜੀ ਅਸੀਂ ਹੈਗੇ ਇੱਥੇ ਫਸੇ ਬਹੁਤ ਕਸੂਤੇ ਜੀ, ਠੀਕ ਹੈ ਜੀ। ਨਾ ਅਸੀਂ ਕਿਤੇ ਜਾਣ ਜੋਗੇ, ਨਾ ਕਿਤੇ ਜੀ ਦੂਆ ਕਰਨ ਜੋਗੇ ਜੀ, ਠੀਕ ਹੈ ਜੀ।
ਇਹ ਕਹਿੰਦਾ ਪੰਜ ਪੰਜ ਸੌ ਰੁਪਈਆ ਦਿਓ, ਫਿਰ ਪੰਜ ਸੌ ਕਿਹੜੀ ਦੇ ਦਿਓ ਤਾਂ ਇੰਡੀਆ ਜਾਓ ਵਾਪਸ। ਹੁਣ ਪੰਜ ਸੌ ਕਿੱਥੋਂ ਲਿਆਈਏ ਅਸੀਂ? ਗਗਨ ਨੇ ਤਾਂ ਇੱਦਾਂ ਕੀਤੀ ਸਾਡੇ ਨਾਲ, ਏਜੰਟ ਨੇ ਦੋ ਦੋ ਲੱਖ ਰੁਪਈਆ ਲੈ ਕੇ।
ਭਾਈ ਡੇਢ ਲੱਖ ਰੁਪਈਆ ਬਣਦਾ ਜੀ।
ਅਸੀਂ ਤਾਂ ਇੱਥੇ ਤੱਪੜ ਰੁਲੇ ਪਏ, ਸਾਡੇ ਆਪ ਸ਼ਕਲਾਂ ਦੇਖ ਲਓ ਸਾਡੀਆਂ, ਸੁੱਕ ਗਏ ਹੀ ਆ ਕੇ, ਬੁਰਾ ਹਾਲ ਹੋਇਆ ਸਾਡਾ।
ਭਾਈ ਦੋ ਦੋ ਲੱਖ ਰੁਪਈਆ ਦਿੱਤਾ ਜੀ ਅਸੀਂ ਏਜੰਟ ਨੂੰ, ਠੀਕ ਹੈ ਜੀ।
ਇਹਨੇ ਇੱਦਾਂ ਕੀਤੀ ਆ।
ਹੁਣ ਉਹਨੇ ਆਪਣਾ ਉੱਥੇ ਕੰਮ ਕੀਤਾ, ਕਾਰੋਬਾਰ ਆਪਣਾ ਚਲਾਈ ਜਾਂਦਾ ਜੀ, ਇੱਦਾਂ ਬੰਦੇ ਫਸਾ ਕੇ ਦੋ ਦੋ ਲੱਖ ਰੁਪਈਆ ਲਈ ਜਾਂਦਾ, ਡੇਢ ਲੱਖ ਇੱਥੇ ਮੰਗੀ ਜਾਂਦੇ, ਕਿੱਥੋਂ ਅਸੀਂ ਕਰ ਦਈਏ ਜੀ। ਸਾਨੂੰ ਤਾਂ ਇੱਕ ਤਨਖਾਹ ਨਹੀਂ ਮਿਲੀ ਜੀ, ਪੰਜ ਮਹੀਨੇ ਹੋ ਗਏ ਸਾਨੂੰ ਆਇਆਂ ਨੂੰ ਇੱਥੇ, ਸਾਨੂੰ ਇੱਕ ਪੰਜੀ ਨਹੀਂ ਦਿੱਤੀ ਇਹਨੇ ਫੁੱਲ ਜੀ।
ਸਾਰੇ ਨਵੇਂ ਆ।
ਰੋਟੀ ਪਾਣੀ ਦਾ ਖਰਚਾ ਦਿੰਦੇ ਆ ਜੀ ਬਸ, ਕਹਿੰਦੇ ਠੀਕ ਆ, ਕਹਿੰਦੇ ਇੰਨੀ ਕੁ ਤੁਹਾਡੀ ਬਣਦੀ।
ਕੰਮ ਕਰੋ। ਜੇ ਅਠਾਰਾਂ ਘੰਟੇ ਲਾ ਕੇ ਅਸੀਂ ਡਿਲੀਵਰੀ 'ਚ ਆ, ਡਿਲੀਵਰੀ 'ਚ ਆਰਡਰ ਨਹੀਂ ਪੂਰੇ ਹੁੰਦੇ, ਆ ਕੇ ਚਪੇੜਾਂ ਮਾਰਦਾ, ਫਿਰ ਕੁੱਟਦਾ ਆ।
ਕੁੰਡੇ ਲਾ ਕੇ ਭਾਜੀ ਅੰਦਰ ਕੁੱਟਦਾ ਜੀ ਬੰਦੇ ਨੂੰ, ਇੱਕ ਇਕੱਲੇ ਇਕੱਲੇ ਜਾਣੇ ਜੀ। ਕੀ ਕਰੀਏ ਭਾਈ, ਤੁਹਾਨੂੰ ਦੱਸੋ ਜੀ ਹੁਣ।
ਸੈਸ਼ਨ ਸਾਡੀ ਸੁਣੇ ਤੇ ਗਗਨ ਜਿਹੜਾ ਏਜੰਟ ਆ ਚੱਬੇਵਾਲ ਤੋਂ ਖਾਲਸਾ ਕਾਲਜ ਦੇ ਨਾਲ ਆ, ਤਾਂ ਉਹਦੀ ਕਿਰਪਾ ਕਰਕੇ ਸਾਡੇ ਤੇ ਕਿਰਪਾ ਕਰਿਓ ਤੇ ਉਹਦੀ ਕਾਰਵਾਈ ਉਹਦੇ ਤੇ ਕੀਤੀ ਜਾਵੇ। ਸੈਸ਼ਨ ਨੂੰ ਸਾਡੀ ਬੇਨਤੀ ਆ, ਅਸੀਂ ਇੱਥੇ ਫਸੇ ਹਾਂ, ਸਾਡੇ ਤੋਂ ਅਠਾਰਾਂ ਅਠਾਰਾਂ ਘੰਟੇ ਕੰਮ ਲੈਂਦੇ ਆ ਤੇ ਉਹ ਪੂਰਾ ਨਹੀਂ ਹੁੰਦਾ। ਅਠਾਰਾਂ ਘੰਟੇ ਡਿਲੀਵਰੀ 'ਚ ਆ ਅਸੀਂ, ਫੂਡ ਡਿਲੀਵਰੀ ਉਹਦੇ 'ਚ ਆ, ਉਹ 'ਚ ਨਹੀਂ ਆਰਡਰ ਪੈਂਦੇ ਤਾਂ ਅਸੀਂ ਕੀ ਕਰੀਏ ਹੁਣ? ਤੇ ਏਜੰਟ ਤਾਂ ਪੈਸੇ ਲੈ ਕੇ ਵਿਹਲਾ ਹੋ ਗਿਆ।
ਅਲਤਾਹਿਰ ਹੈ ਜੀ ਕੰਪਨੀ ਦਾ ਨਾਂ, ਠੀਕ ਹੈ ਜੀ। ਨਾ ਕੋਈ ਇਹ 'ਚ ਆਇਓ ਅਤੇ ਨਾ ਕੋਈ ਫਸਿਓ ਜੀ ਇੱਦਾਂ ਦੇ ਏਜੰਟਾਂ ਕੋਲ। ਅਸੀਂ ਤਾਂ ਇਹੀ ਸਲਾਹ ਦਿੰਦੇ ਹਾਂ ਜੀ ਸਾਰਿਆਂ ਨੂੰ।
ਇਹੀ ਸਲਾਹ ਦਿੰਦੇ, ਨਵੇਂ ਮੁੰਡੇ ਨਾ ਆਇਓ ਕੋਈ ਵੀ, ਸਾਰੇ ਫਰੈਸ਼ਰ ਹੀ ਆ। ਨਵੇਂ ਮੁੰਡੇ ਚੱਕਦੇ ਆ ਤਾਂ ਉਹਨਾਂ ਨੂੰ ਕੁੱਟਦੇ ਮਾਰਦੇ ਆ। ਇਸ ਕਰਕੇ ਸੈਸ਼ਨ ਨੂੰ ਬੇਨਤੀ ਆ ਸਾਡੀ ਸਾਰਿਆਂ ਨੂੰ ਕਿ ਸੈਸ਼ਨ ਗਗਨ ਤੇ ਕਾਰਵਾਈ ਕੀਤੀ ਜਾਵੇ, ਜਿਹੜਾ ਚੱਬੇਵਾਲ ਤੋਂ ਆ ਏਜੰਟ ਆ ਉਹ ਗਗਨ ਸੈਣੀ, ਖਾਲਸਾ ਕਾਲਜ ਦੇ ਨਾਲ ਉਹਦੀ ਸ਼ਾਪ ਆ, ਉਹਦਾ ਦਫ਼ਤਰ ਆ। I think ਉਹਦੇ ਤੋਂ ਲਾਇਸੈਂਸ ਵੀ ਨਹੀਂ ਹੈਗਾ। ਸਾਡੀ ਸੁਣਦਾ ਨਹੀਂ, ਕਹਿੰਦਾ ਮਰੋ ਪਿੱਟੋ ਜੋ ਮਰਜ਼ੀ ਕਰੋ, ਮੈਨੂੰ ਨਹੀਂ ਲੋੜ, ਜੋ ਤੁਸੀਂ ਪੈਸੇ ਦੇਤੇ ਆ ਸਾਂ ਤੁਹਾਨੂੰ ਭੇਜਤਾ ਆ। ਤੇ ਸੈਸ਼ਨ ਸਾਡੇ ਤੇ ਕਾਰਵਾਈ ਇਹਨਾਂ ਤੇ ਕਰੀ ਜਾਵੇ, ਸਾਡੀ ਸੈਸ਼ਨ ਸਾਡੀ ਸੁਣਾਈ ਕਰੇ, ਸੁਣਾਈ ਕਰਕੇ ਤਾਂ ਇਹਦੇ ਤੇ ਕਾਰਵਾਈ ਕੀਤੀ ਜਾਵੇ। ਹੱਥ ਜੋੜ ਕੇ ਸੈਸ਼ਨ ਨੂੰ ਬੇਨਤੀ ਆ ਸਾਡੀ ਸਾਰੇ ਤਿੰਨਾਂ ਦੀ। ਬਾਕੀ ਸਾਡੇ ਮੁੰਡੇ ਸੁੱਤੇ ਹੋ ਆ, ਥੱਕ ਕੇ ਆਏ ਹੋ ਆ ਚੌਦਾਂ ਚੌਦਾਂ ਘੰਟੇ ਲਾ ਕੇ, ਤੇ ਸਾਡੀ ਬੇਨਤੀ ਆ ਸੈਸ਼ਨ ਨੂੰ ਤੇ ਗਗਨ ਤੇ ਕਾਰਵਾਈ ਕੀਤੀ ਜਾਵੇ। ਸਤਿ ਸ੍ਰੀ ਅਕਾਲ।
ਤਾਂ ਤੁਸੀਂ ਸੁਣਿਆ ਇਹ ਨੌਜਵਾਨ ਜਿਹੜੇ ਮਦਦ ਦੀ ਗੁਹਾਰ ਲਗਾ ਰਹੇ ਨੇ। ਆਖਰਕਾਰ ਪੰਜਾਬ ਦੀ ਸਰਕਾਰ ਇਹਨਾਂ ਦੀ ਕਿਵੇਂ ਕਦੋਂ ਮਦਦ ਕਰਦੀ ਆ, ਭਾਰਤ ਸਰਕਾਰ ਕਿਵੇਂ ਕਦੋਂ ਮਦਦ ਕਰਦੀ ਆ, ਕਦੋਂ ਤੱਕ ਇਹ ਨੌਜਵਾਨ ਜੋ ਵਿਦੇਸ਼ਾਂ ਦੇ ਵਿੱਚ ਫਸੇ ਨੇ ਇਹ ਆਪਣੇ ਵਤਨ ਵਾਪਸ ਕਰਨਗੇ, ਆਪਣੇ ਪਰਿਵਾਰ ਦੇ ਵਿੱਚ ਆਉਣਗੇ, ਦੇਖਣ ਵਾਲੀ ਗੱਲ ਰਹੇਗੀ।